ਸਤਿ ਸ਼੍ਰੀ ਅਕਾਲ ਜੀ। ਯੂ ਐਸ ਏ ਵਾਲਿਆਂ ਦੀ ਸਪੈਸ਼ਲ ਡਿਮਾਂਡ ਤੇ ਆਪਾਂ ਫੈਬਰਿਕ ਲੈ ਕੇ ਆਏ ਹਾਂ, ਕਿਉਂਕਿ ਫੈਬਰਿਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਜਾਰਜਟ ਤੇ ਬਣਿਆ ਹੋਇਆ, ਸ਼ਰਟਾਂ ਤੇ ਐਮਬ੍ਰੋਇਡਰੀ ਆਊਗੀ, ਪਲੇਨ ਬਾਟਮ ਆਉਣਗੇ ਤੇ ਕਲਰ ਆਪਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਫੈਬਰਿਕ ਬਣਿਆ ਹੋਇਆ ਜੀ ਪਿਓਰ ਕਰੇਪ ਦੇ ਉੱਪਰ, ਬਾਟਮ ਪਲੇਨ ਆਏਗੀ ਮੈਚਿੰਗ ਦੇ ਵਿੱਚ, ਉਹ ਤੁਹਾਡੀ ਚੋਇਸ ਆ, ਤੁਸੀਂ ਬਾਟਮ ਕਿਸੇ ਵੀ ਕਲਰ ਦੀ ਲਗਵਾ ਸਕਦੇ ਹੋ। ਐਂਡ ਇਹ ਕਾਟਨ ਦਾ ਫੈਬਰਿਕ, ਕਾਟਨ ਦੇ ਫੈਬਰਿਕ ਦੀ ਵੀ ਬਹੁਤ ਮੈਸੇਜ ਆਉਂਦੇ ਆ ਕਿ ਦੀ ਤੁਹਾਨੂੰ ਕਾਟਨ ਦੇ ਵਿੱਚ ਜਿਹੜਾ ਫੈਬਰਿਕ ਆਉਂਦਾ ਉਹਦੀਆਂ ਜ਼ਰੂਰ ਸਾਡੇ ਨਾਲ ਅਪਡੇਟ ਜ਼ਰੂਰ ਦਿਆ ਕਰੋ, ਕਿਉਂਕਿ ਫੈਬਰਿਕ ਜਿਹੜੇ ਹੁੰਦੇ ਨੇ, ਇਹ ਸੂਟ ਜਿਹੜੇ ਹੁੰਦੇ ਨੇ ਅਲੱਗ ਤਰ੍ਹਾਂ ਦੇ ਹੁੰਦੇ ਨੇ, ਪ੍ਰਿੰਟ ਤੋਂ ਐਂਡ ਐਮਬ੍ਰੋਇਡਰੀ ਤੋਂ ਕੁਝ ਹਟ ਕੇ ਆਇਆ ਹੁੰਦਾ ਇਹ। ਤੇ ਇਹਦੇ ਵਿੱਚ ਤੁਸੀਂ ਕਲਰ ਆਪਸ਼ਨ ਬਹੁਤ ਮਿਲ ਜਾਣਗੇ, ਢਾਈ ਮੀਟਰ ਸ਼ਰਟ ਵੀ ਲੈ ਸਕਦੇ ਹੋ, ਆਲ ਓਵਰ ਸੂਟ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਡਿਜ਼ਾਈਨਰ ਸੂਟ ਵੀ ਬਹੁਤ ਸੋਹਣੇ ਸੋਹਣੇ ਰੈਡੀ ਹੋਏ ਨੇ, ਜਿਨ੍ਹਾਂ ਦੇ ਵਿੱਚ ਫੈਬਰਿਕ ਅੱਜ ਕੱਲ੍ਹ ਬਹੁਤ ਸੋਹਣਾ ਆਇਆ ਹੋਇਆ। ਦੇਖੋ, ਬਹੁਤ ਸੋਹਣਾ ਸੈਲਫ ਦੇ ਵਿੱਚ ਬਣਿਆ ਹੋਇਆ ਫੈਬਰਿਕ, ਦੁਪੱਟੇ ਹੈਵੀ ਬਣੇ ਹੋਏ ਨੇ, ਮਸ਼ੀਨ ਐਮਬ੍ਰੋਇਡਰੀ ਨਾਲ ਹੈਂਡ ਐਮਬ੍ਰੋਇਡਰੀ ਦਾ ਵੀ ਸਾਰਾ ਟੱਚ ਦਿੱਤਾ ਹੋਇਆ ਐਂਡ ਡਿਜ਼ਾਈਨਰ ਪੀਸ ਨੇ, ਤੁਸੀਂ ਵੇਅਰ ਕੀਤੇ ਵੀ ਚੈੱਕ ਕਰ ਸਕਦੇ ਹੋ। ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਹੈਗੇ ਨੇ। ਜੇ ਤੁਸੀਂ ਆਰਡਰ ਤੇ ਰੈਡੀ ਕਰਵਾਉਣੇ ਕੋਈ ਪੀਸ ਤਾਂ ਆਰਡਰ ਤੇ।